ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਿਓਰ ਜਰਸੀ ਦਾ ਪੰਜਾਬ ਵਾਲੀ ਦਾ ਨਗੀਨਾ ਦਿਖਾਉਣਾ, ਇਹ ਫੋਰ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਜਸਪ੍ਰੀਤ ਬਾਈ, ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ।
ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ।
ਦੋ ਸੌ ਬਹੱਤਰ।
ਜਿਹੜੀ ਆਪਾਂ ਇਹ ਜਰਸੀ ਦੇਖੀ ਨੇ, ਕਾਫੀ ਕਲਰ ਚ ਆ ਗਈ ਹਨਾ ਬੈੜ, ਕਿਹੜਾ ਸੂਆ ਸੂੰਦੀ ਹੈ ਜੀ?
ਹਾਂ ਹਾਂਜੀ ਹਾਂ ਬਾਈ। ਇਹ ਪਹਿਲਾ ਸੂਆ ਸੂੰਦੀ ਹੈ ਵੀਰੇ।
ਪਹਿਲਾ ਸੂਆ ਪਲੂਣ ਸੂੰਦੀ ਆ। ਤੇ ਦੰਦੋ ਕਿਵੇਂ ਆ ਇਹ?
ਹਾਂਜੀ, ਦੰਦੋਂ ਵੀਰੇ ਚਾਰ ਦੰਦ ਆ।
ਦੰਦੋ ਜੈਨੂਅਨ ਚਾਰ ਦੰਦ ਆ।
ਹਾਂਜੀ ਹਾਂ।
ਇਹ ਆਪਣੀ ਖਰੀਦੀ ਹੋਈ ਹੈ?
ਹਾਂ, ਖਰੀਦੀ ਹੋਈ ਹੈ ਵੀਰੇ।
ਤੇ ਕੀ ਇਹਦਾ ਪਿਛੋਕੜ, ਬਾਇਓਡਾਟਾ ਕੀ ਇਹਦਾ?
ਪਸੋਕੜੇ ਦੀ ਬਾਈ ਮਾਂ ਦਾ ਦੁੱਧ ਹੈਗਾ ਸੀਗਾ ਸਤਾਈ ਅਠਾਈ ਲੀਟਰ ਦੁੱਧ, ਆਪਾਂ ਨੂੰ ਮਾਲਕਾਂ ਦੇ ਦੱਸਣ ਅਨੁਸਾਰ।
ਠੀਕ ਹੈ।
ਹਾਂ ਤੇ ਹਾਂ, ਨਹੀਂ ਉਹ ਥੋੜੀ ਜਿਹੀ ਕ੍ਰੋਸ ਦੇ ਵਿੱਚ ਸੀ।
ਤੇ ਪਿਓਰ ਜਰਸੀ ਸੀ ਮਾਂ ਇਹਦੀ? ਠੀਕ ਹੈ, ਥੋੜੀ ਕ੍ਰਾਸ ਦੇ ਪੇਟੋਂ ਇਹ ਜਰਸੀ ਪੈਦਾ ਹੋਈ ਵੀ ਹੈ।
ਹਾਂ, ਜਰਸੀ ਟੌਪ ਬਰੀਡ ਪੈਦਾ ਹੋਈ ਵੀ ਹੈ। ਹੁਣ ਇਹਦੇ ਲੱਗਿਆ ਹੋਇਆ ਆਪਣੇ ਕੋਲ ਸਟਰਾ ਡਿੱਗ ਗਿਆ ਜਿੱਦੇ ਮੈਂ ਇਹ ਲੈਣ ਗਿਆ ਸੀਗਾ, ਉਹ ਚਾਲੀ ਇੱਕ ਚਾਲੀ ਦਾ ਸਟਰਾ ਸੀਗਾ ਸਾਈਜ਼ ਦਾ।
ਠੀਕ ਹੈ। ਠੀਕ ਹੈ, ਸਟਾਫ ਵੀ ਬਾਈਆਂ ਨੇ ਸੈਕ ਦਾ ਸੀਮਨ ਨਾਲ ਦਿੱਤਾ।
ਹਾਂ, ਉਹ ਮੈਂ ਸਟਰਾ ਮੇਰੀ ਜੇਬ ਚੋਂ ਡਿੱਗ ਗਿਆ ਯਾਰ।
ਠੀਕ ਹੈ, ਤੇ ਮੂੰਹੋਂ ਚਾਰ ਦੰਦ ਦਾ।
ਹਾਂ, ਮੂੰਹੋਂ ਚਾਰ ਦੰਦ ਵੀਰੇ।
ਇਹਦਾ ਆਪਾਂ ਬਾਡੀ ਬਣਤਰ ਦੇਖ ਕੇ ਜਿਹੜੇ ਹਿਸਾਬ ਨਾਲ ਬਾਈਆਂ ਦੱਸਣ ਅਨੁਸਾਰ ਕਿੰਨਾ ਕੁ ਦੁੱਧ ਪਾ ਸਕਦੇ ਆ? ਬਾਕੀ ਦਿਖਾਵਾ ਤਾਂ ਬਹੁਤ ਚੰਗਾ ਇਹਦਾ ਹਨਾ।
ਬਾਕੀ ਦਿਖਾਵਾ ਵੀਰੇ, ਬਾਕੀ ਹੁਣ ਦੱਸ ਦਿਓ ਜਾਂ ਮਗਰੋਂ ਹਨਾ ਵੀ ਕੀ ਬਣੀ ਹੋਈ ਹੈ ਥੱਲੋਂ। ਇਹ ਵੀ ਆਪਾਂ ਵੱਧ ਨਹੀਂ ਕਹਿੰਦੇ ਵੀ ਤੇਈ ਚੌਵੀ ਲੀਟਰ ਦਾ ਵੀ ਇਹ ਪੋਲੇ ਜਿਹੇ ਹੱਥ ਨਾਲ ਹੀ ਦੇ ਦੂਗੀ।
ਵੀ ਮੰਨ ਲੈ ਜੱਟ ਸੌਦਾ ਜਾਂ ਵੀਹ ਤੋਂ ਪਾਰ ਵਾਲੀ ਹੈਗੀ ਹੈ ਗਰਮੀ ਦੇ ਵਿੱਚ,
ਵੀਹ ਤੋਂ ਪਾਰ ਤਾਂ ਪੋਲੇ ਹੱਥ ਨਾਲ ਜਿਵੇਂ ਮਰਜ਼ੀ ਬੰਦੇ ਨੂੰ ਚੋਲੇ।
ਤੇ ਬਾਕੀ ਕਰੂਗੀ ਬਰੀਡ ਤਿਆਰ ਅੱਗੇ,
ਵੀ ਬਰੀਡ ਆ ਤਿਆਰ ਹੋਈ ਵੀ ਅੱਗੇ ਬਸ ਸੌ ਪਰਸੈਂਟ ਬਰੀਡ ਮੰਨ ਲਿਆ ਆਪਾਂ ਅਠਾਨਵੇਂ ਲਾ ਲਓ ਇਹਨੂੰ, ਚਾਹੇ ਨੜਿਨਵੇਂ ਲਾ ਲਓ, ਅੱਗੇ ਸੌ ਇਹਨੇ ਕੱਢ ਦੇਣੀ ਹੈ।
ਅੱਗੇ ਸੌ ਦਾ ਰਿਜ਼ਲਟ ਦਊਗਾ ਜਿੰਮਾ ਇਹ।
ਹਾਂ,
ਤੇ ਦਿਨ ਹੁਣ ਕਿਆ ਲੈ ਜੂ ਸਹੀ ਹੈ?
ਦਿਨ ਵੀਰੇ ਮਾਲਕਾਂ ਨੇ ਤਾਂ ਆਪਾਂ ਨੂੰ ਬਾਰਾਂ ਤਰੀਕ ਨੂੰ ਦਿਨ ਦੱਸੇ ਸੀ, ਕਿਉਂ ਗੱਡੀ ਦੇ ਆਉਣ ਵਿੱਚ ਆਉਣ ਜਾਣ ਮਾੜੀ ਮੋਟੀ ਹਿਲਜੁਲ ਕਾਰਨ ਬਸ ਇਹ ਕੱਲ੍ਹ ਨੂੰ ਵੀ ਸੂ ਸਕਦੇ ਆ, ਪਰਸੋਂ ਨੂੰ ਵੀ ਸੂ ਸਕਦੇ ਆ, ਜਿਹੜੇ ਸਾਡੇ ਤਿਆਰੀਆਂ ਨੇ ਇਹਦੀਆਂ।
ਠੀਕ ਹੈ, ਠੀਕ ਹੈ। ਲੈਤੀ ਆਪਾਂ ਮੰਨ ਕੇ ਚੱਲ ਘਰੇਲੂ ਬੰਦੇ ਤੋਂ, ਫਾਰਮਰ ਤੋਂ,
ਨਹੀਂ ਬਸ ਉਹਦੇ ਮਾਲਕ ਵੀ ਥੋੜੀਆਂ ਗਾਈਆਂ ਸੀਗੀਆਂ ਉਹਦੀਆਂ।
ਮੰਨ ਲਾ ਸੌ ਕਰਾ ਦੇ ਬੰਦਾ ਸਾਰਾ, ਮੰਨ ਕੇ ਚੱਲ ਵੀ ਪੰਜ ਸੱਤ ਰੱਖਦਾ ਜੀ, ਪਰ ਪ੍ਰੋਜੈਕਟ ਫਾਰਮ ਵਾਲਾ ਸੀ ਉਹਦਾ ਹਨਾ।
ਹਾਂ, ਪਰ ਰੱਖਿਆ ਸ਼ੌਂਕ ਦੇ ਨਾਲ ਹੋਈਆਂ ਉਹਨਾਂ ਨੇ। ਨਹੀਂ, ਗਾਈਆਂ ਤਾਂ ਉਹਦੇ ਕੋਲ ਹੈਗੀਆਂ ਨੇ ਵੀਰੇ ਗਿਆਰਾਂ ਬਾਰਾਂ, ਪਰ ਹੈ ਵੀ ਸਾਰੀਆਂ ਚੰਗੇ ਦੁੱਧ ਵਾਲੀਆਂ ਨੇ।
ਠੀਕ ਹੈ, ਠੀਕ ਹੈ।
ਹਾਂ,
ਤੇ ਧੂਰੀ ਬਾਹਰ ਨੂੰ ਇਹਨੂੰ। ਸੋ ਬਰੋ ਬਾਕੀ ਮੂੰਹ ਮੱਥਾ ਦੇਖੋ ਤੇ ਤਿਆਰੀ ਵਗੈਰਾ ਦੇਖੋ ਬੱਚੀ ਦੀ, ਇਹਨੂੰ ਕਹਿੰਦੇ ਆ ਪੰਜਾਬ ਵਾਲੀ ਜਰਸੀ। ਤੇ ਮੱਥੇ ਤੇ ਟੋਆ, ਕੰਨ ਨਿੱਕਾ ਨਿੱਕਾ ਜਮਾ ਹੈਗੇ ਇੱਕ ਸੌ ਇੱਕ ਪਰਸੈਂਟ।
ਬਾਕੀ ਬਰੀਡ ਦੇਖ ਵੀਰੇ, ਬਰੀਡ ਕਿੰਨੀ ਹੈ ਹਨਾ। ਹਾਂ,
ਤੇ ਬਾਕੀ ਲੇਵਾ ਦੇਖੋ, ਪਲਾਈਆਂ ਪਲੂਈਆਂ ਪਾਉਣ ਲੱਗ ਗਈ, ਪਲੂਣ ਪਹਿਲਾ ਸੂਆ ਸੂੰਦੀ ਆ ਤੇ ਟੋਕਰੇ ਜਿੱਡਾ ਹਵਾਨਾ ਚੱਕੀ ਫਿਰਦੀ ਆ। ਦਿਨ ਦੋ ਲੈ ਜੇ ਚਾਰ ਦਿਨ ਲਗਭਗ ਤਿਆਰੀ ਵਿੱਚ ਮੰਨ ਸਕਦੇ ਆਪਾਂ ਇਹਨੂੰ, ਪਰ ਇੰਨੀ ਸਾਫ ਸੁਥਰੀ ਜਿਵੇਂ ਸਲੀਨ ਦਾ ਕੱਪੜਾ ਧੋ ਕੇ ਆਪਾਂ ਧੁੱਪੇ ਸੁੱਕਣਾ ਪਾ ਦਿੰਦੇ ਹਨਾ, ਚਮਕਦੀ ਆ ਜਮਾ, ਕਿਆ ਬਾਤਾਂ। ਸੋ ਦੇਖੋ ਹਵਾਨਾ ਦੇਖੋ ਇਹਦਾ, ਕਿਆ ਬਾਤਾਂ, ਪੂਰਾ ਫਿਟਿੰਗ ਵਾਲਾ ਹਵਾਨਾ ਜਮਾ, ਪੂਰੀ ਸੋਹਣੀ ਬੱਚੀ ਆ। ਪਲੂਣ ਪਹਿਲਾ ਸੂਆ ਸੂੰਦੀ ਪਈ ਆ, ਲਗਭਗ ਤਿਆਰੀ ਦੇ ਵਿੱਚ ਆ, ਵੀਹ ਕਿਲੋ ਤੋਂ ਪਾਰ ਪਾਰ ਦੁੱਧ ਇਹਨੇ ਪਾ ਦੇਣਾ। ਤੇ ਬਾਕੀ ਤਰੋਕੀ ਵੜਾ ਜਿਹਨੂੰ ਇੱਥੇ ਤੇ ਬਾਕੀ ਥਣਾਂ 'ਚ ਵਿੱਤੀ ਦੇਖੋ ਸਾਈਡ ਤੋਂ, ਚਾਰੇ ਥਾਂ ਨਿਖਣਵੇਂ।
ਪੂਰੀ ਗੇਟ ਗੇਟ ਦੀ ਵਿੱਥੀ ਆ ਵੀਰੇ, ਗੇਟ ਗੇਟ ਤੋਂ ਵੱਧ ਥਣ ਨੇ।
ਠੀਕ ਆ, ਠੰਡੀ ਸੀਲ ਤਾਂ ਕੋਈ ਅੰਤ ਹੀ ਨਹੀਂ ਹਨਾ।
ਠੰਡੀ ਸੀ ਬਈ, ਜਿਵੇਂ ਮਰਜ਼ੀ ਇਹਨੂੰ ਬੰਦਾ ਹੱਥ ਮਾਰੀ ਚੱਲੇ, ਖੁੱਲੀ ਛੱਡ ਕੇ ਬੰਦਾ ਖੜ ਜੇ ਚਾਹੇ ਇਹਨੂੰ ਹਨਾ।
ਸੋ ਆਹ ਦੇਖੋ ਜਮਾ, ਬਾਕੀ ਬਣੀ ਬਹੁਤ ਆ ਹਨਾ।
ਹਾਂ, ਬੰਦਾ ਦੇਖੋ ਬਣੀ ਤਾਂ ਬਈ ਹਲੇ ਬਣ ਬਣੂ ਹੋਰ ਵੀ ਬਣੂਗੀ।
ਠੀਕ ਆ, ਪੂਸ ਪਰੇ ਕਰੀ ਬੜੀ। ਸੋ ਦੇਖੋ, ਤੇ ਭਾਵ ਯਾਰ ਫਿਰ ਇਹਦਾ ਕੀ ਕਰਨਾ ਆਪਾਂ?
ਭਾਵੇਂ ਰਹਿੰਦੇ ਵੀਰੇ ਆਪਾਂ ਫੋਨ 'ਤੇ ਹੀ ਕਰਾਂਗੇ, ਜਮਾ ਜਾਇਜ਼ ਹੋਊਗਾ।
ਜਾਇਜ਼ ਹੋਊਗਾ?
ਜਿਹੜੇ ਹਿਸਾਬ ਦਾ ਵੀ ਹੁਣ ਚੱਲੀ ਜਾਂਦਾ ਸਿਸਟਮ ਆ ਨਾ ਗਾਈਆਂ ਦਾ, ਵੀ ਉਹ ਤੋਂ ਤਾਂ ਆਪਾਂ ਥੱਲੇ ਰਹਾਂਗੇ, ਪਰ ਉਹ ਰੱਖਾਂਗੇ ਜਮਾ ਜਾਇਜ਼ ਜਿਹੜੇ ਹਿਸਾਬ ਤੇ ਇਹ ਚੀਜ਼ ਹੈਗੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਸੋ ਵੀਰੋ ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ। ਤੇ ਪਲੂਣ ਪਹਿਲਾ ਸੂਆ ਸੂੰਦੀ ਆ, ਕਿਸੇ ਵੀਰ ਦੇ ਵੱਛੀ ਪਸੰਦ ਹੋਵੇ ਤਾਂ ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।